Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਦੋਸਤੋ ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਅਲਬਰਟਾ ਦੇ ਵਿੱਚ ਕੱਲ ਤਿੰਨ ਜ਼ਿਮਨੀ ਚੋਣਾਂ ਹੋਈਆਂ ਜੀ। ਇੱਕ ਐਡਮਿੰਟਨ ਐਲਰਸਲੀ ਦੀ ਸੀਗੀ, ਇੱਕ ਐਡਮਿੰਟਨ ਸਟ੍ਰੈਥਕੋਨਾ ਔਰ ਇੱਕ ਓਲਡਸ ਡਿਡਸਬਰੀ 3 ਹਿਲਸ ਦੀ ਕਾਂਸਟੀਚੁਐਂਸੀ ਸੀਗੀ, ਜਿਹੜਾ ਰੂਰਲ ਏਰੀਆ ਹੈ ਉੱਥੇ। ਬਾਹਲੀ ਗੱਲ ਜਿਹੜੀ ਹੋ ਰਹੀ ਸੀਗੀ ਉਹ ਐਡਮਿੰਟਨ ਐਲਰਸਲੀ ਦੀ ਸੀਗੀ, ਜਿਹੜੀ NDP ਦੀ ਕਹਿ ਲਓ ਇਹ ਕਾਂਸਟੀਚੁਐਂਸੀ ਬਣੀ ਹੋਈ ਸੀ ਪਿਛਲੀਆਂ ਤਿੰਨ ਇਲੈਕਸ਼ਨਾਂ ਤੋਂ। ਪਰ ਜਿਉਂ ਹੀ ਰੌਡ ਲੋਇਓਲਾ ਹੋਰੀ ਛੱਡ ਕੇ ਗਏ, ਉਸ ਤੋਂ ਬਾਅਦ ਹੁਣ ਇਹ ਸੀਟ ਖਾਲੀ ਹੋਈ ਸੀਗੀ ਔਰ ਇਹਦੇ ਵਿੱਚ ਪਹਿਲਾਂ ਲੋਇਓਲਾ ਹੋਰਾਂ ਤੋਂ ਰਹਿ ਚੁੱਕੇ ਨਰੇਸ਼ ਭਾਰਦਵਾਜ, ਜਿਹੜੇ UCP party ਦੇ ਸੀਗੇ, ਉਹ ਇੱਕ ਵਾਰ ਫਿਰ ਉਮੀਦਵਾਰ ਸੀਗੇ ਔਰ ਉਹਨਾਂ ਦਾ ਮੁਕਾਬਲਾ ਗੁਰਤੇਜ ਬਰਾੜ ਹੋਰਾਂ ਨਾਲ ਸੀ, ਜਿਹੜੇ NDP party ਦੇ ਉਮੀਦਵਾਰ ਸੀ, ਤੇ ਹੋਰ ਵੀ ਕਈ ਰਿਪਬਲਿਕਨ ਪਾਰਟੀ ਤੇ ਅਲਬਰਟਾ ਪਾਰਟੀ ਉਹਨਾਂ ਦੇ ਕੈਂਡੀਡੇਟ ਵੀ ਸੀਗੇ, ਪਰ ਮੁਕਾਬਲਾ ਇਹਨਾਂ ਦੋਵਾਂ ਵਿੱਚ ਸੀਗਾ, ਜਿਹੜਾ ਕੱਲ ਰਾਤੀ ਜੀ ਗੁਰਤੇਜ ਬਰਾੜ ਹੋਰਾਂ ਨੇ ਇਹ ਮੁਕਾਬਲਾ ਜਿੱਤ ਲਿਆ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਹੈਰਾਨੀ ਵੀ ਹੋਈ ਆ ਜਿਹੜਾ ਉਹਨਾਂ ਨੇ ਇਲੈਕਸ਼ਨ ਜਿੱਤੀ, ਪਰ ਉਹਨਾਂ ਦੇ ਜਿਹੜੇ ਵਲੰਟੀਅਰ ਔਰ ਉਹਨਾਂ ਦੇ ਨਾਲ ਦੇ ਸਾਥੀ ਸੀ, ਉਹਨਾਂ ਨੇ ਬੜੀ ਮਿਹਨਤ ਕੀਤੀ ਪਿਛਲੇ ਦਿਨਾਂ ਦੇ ਵਿੱਚ, ਜਿਹੜਾ ਇਹ ਰੰਗ ਲੈ ਕੇ ਆਈ। ਦੂਸਰੀ ਐਡਮਿੰਟਨ ਸਟ੍ਰੈਥਕੋਨਾ ਤੋਂ ਤੁਹਾਨੂੰ ਪਤਾ ਅਲਬਰਟਾ ਦੇ ਜਿਹੜੇ NDP party ਦੇ ਲੀਡਰ ਨੇ ਨਾਹੀਦ ਨੈਂਸ਼ੀ ਹੋਰੀ, ਉਹਨਾਂ ਪਾਸ ਹਜੇ ਲੈਜਿਸਲੇਚਰ ਵਿੱਚ ਜਾਣ ਦਾ ਕੋਈ ਜਰੀਆ ਨਹੀਂ ਸੀ ਹੈ। ਸੋ ਉਹਨਾਂ ਨੂੰ ਇਹ ਇਲੈਕਸ਼ਨ ਜਿਹੜੀ ਹੈ ਐਤਕੀ ਲੜੀ ਆ ਉਹਨਾਂ ਨੇ ਇੱਥੋਂ ਔਰ 82% ਤੋਂ ਜ਼ਿਆਦਾ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਨੇ। ਔਰ ਜਿਹੜੀ ਓਲਡਸ ਹੈਗੀ ਆ ਜੀ, ਓਲਡਸ ਡਿਡਸਬਰੀ 3 ਹਿਲਸ ਵਾਲੀ ਸੀਟ, ਉੱਥੋਂ UCP party ਜਿਹੜੀ ਆ ਜੇਤੂ ਰਹੀ ਆ। ਵੈਸੇ ਜੇ ਦੇਖਿਆ ਜਾਵੇ ਓਵਰਆਲ ਤਾਂ ਸਟੇਟਸ ਕੋ ਹੀ ਰਿਹਾ, ਪਰ ਇਹ ਸੀਟਾਂ ਦੀ ਚਰਚਾ ਬਹੁਤ ਸੀਗੀ।
Acknowledge that we are gathered on the land of Treaty 6 First Nation and Métis people who share a deep connection with this land. Thank you for being here celebrating this important night. Thank you, all of you. Without you, this cannot happen. I can't even imagine this happens. This is like a dream. We all did this.
Come true.
It will be truly be honored to represent people of Edmonton Ellerslie, and I'm excited to get work representing them in the legislature and the community. People have told me all throughout this campaign that they want better health care for their families, good schools, not overcrowded schools, not lottery system.
They want for their kids the world-class education. Yes. And NDP promised them, and I, along with our leader Naheed Nenshi and my colleagues, we will work 24/7 to get better health care, better education. And the biggest concern right now in our community is safety.
Channel Punjabi ਲਈ ਕੁਲਮੀਤ ਸਿੰਘ ਸੰਘਾ, Admenton.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।